ਖਰੀਦੀ ਹੋਈ ਜ਼ਮੀਨ ਤੇ ਵੇਚਦਾਰ ਨੇ ਇੰਤਕਾਲ ਤੋਂ ਪਹਿਲਾਂ ਲਿਮਟ ਬਣਾ ਲਈ, ਹੁਣ ਉਹ ਬੰਦਾ ਲਿਮਟ ਭਰ ਨਹੀਂ ਰਿਹਾ, ਇਹਦਾ ਕੀ ਹੱਲ ਕੀਤਾ ਜਾ ਸਕਦਾ?
ਜਦੋਂ ਬੈ ਦੀ ਰਜਿਸਟਰੀ ਕਿਰਾਂ ਹੋ ਗਈ, ਉਸ ਤੋਂ ਬਾਅਦ ਤਾਂ ਉਹਦੀ ਲਿਮਟ ਬਣਨੀ ਨਹੀਂ ਚਾਹੀਦੀ, ਬਣੀ ਨਹੀਂ ਸਕਦੀ ਲਿਮਟ ਉਹਦੀ।
ਜੀ, ਠੀਕ, ਬਿਲਕੁਲ ਠੀਕ ਹੈ ਜੀ।
ਜੇ ਉਹਨੇ ਪਹਿਲਾਂ ਲਿਮਟ ਬਣਾਈ ਹੋਈ ਹੈ ਜਾਂ ਉਹਦੇ 'ਚ ਨੋਟ ਨਹੀਂ ਹੈਗਾ ਸੀ, ਤਾਂ ਬੈਂਕ ਨੇ ਤਾਂ ਜ਼ਮੀਨ ਤੋਂ ਪੈਸੇ ਬਰਾਮਦ ਕਰਨੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ,
ਬੈਂਕ ਜ਼ਮੀਨ ਜਿਹਦੇ ਮਰਜ਼ੀ ਲਏ ਬਾਕੀ।
ਠੀਕ ਹੈ ਜੀ।
ਜਦੋਂ ਉਹ ਜ਼ਮੀਨ ਬੈਂਕ 'ਚ ਪਲੱਜ ਹੋਈ ਹੋਈ ਹੈ, ਤਾਂ ਬੈਂਕ ਤਾਂ ਜ਼ਮੀਨ ਤੋਂ ਪੈਸੇ ਬਰਾਮਦ ਕਰੂਗਾ।
ਹਾਂਜੀ,
ਉਹ ਜਾਣੀ ਕਿ ਜਿਹੜਾ ਖਰੀਦਦਾਰ ਹੈਗਾ ਉਹਨੂੰ ਪੈਸੇ ਭਰਨੇ ਪੈਣਗੇ, ਜੋ ਨਹੀਂ ਭਰਦਾ ਬੈਂਕ ਉਹਨੇ ਜ਼ਮੀਨ ਕੁਰਕ ਕਰ ਲੈਣੀ ਹੈ ਜੀ।
ਹਾਂਜੀ। ਨਹੀਂ, ਜਦੋਂ ਸਰ ਆਪਾਂ ਕੋਈ ਚੀਜ਼ ਖਰੀਦਦੇ ਹਾਂ, ਉਹਦੀ ਆਪਾਂ ਮੰਨ ਲਓ ਸਪੋਜ਼ ਕਰੋ ਮੇਰੇ ਲਵੇ ਫਰਦ, ਆਪਾਂ ਫਰਦ ਕਢਾ ਲਈਏ, ਇਹਦੇ ਉੱਪਰ ਨੋਟ ਆਏਗਾ ਨਾ ਵੀ ਜੇ ਮੈਂ ਜ਼ਮੀਨ
ਹਾਂ, ਨੋਟ ਆਊਗਾ ਜੇ ਪਹਿਲਾਂ ਪਲੱਜ ਕੀਤੀ ਹੋਈ ਹੈ ਤਾਂ।
ਪਲੱਜ ਕੀਤੀ ਹੋਈ ਹੈ।
ਜੇ ਜਿਹੜੀ ਉਹ ਬਾਅਦ ਚ ਕਰ ਗਿਆ ਬੈ ਦੀ ਰਜਿਸਟਰੀ ਕਰਾਉਣ ਤੋਂ ਬਾਅਦ, ਉਹ ਫਿਰ ਉਹਦੇ 420 ਦਾ ਕੇਸ ਵੀ ਬਣ ਸਕਦਾ।
ਹਾਂਜੀ, ਉਹ ਵੈਸੇ ਹੋ ਨਹੀਂ ਸਕਦੀ ਜੀ ਉਸ 'ਤੇ।
ਇਹਨੇ ਹੋ ਨਹੀਂ ਸਕਦੀ, ਕਰਾ ਨਹੀਂ ਸਕਦਾ। ਜਦੋਂ ਉਹ ਜ਼ਮੀਨ ਵੇਚ ਗਿਆ, ਬੈ ਦੀ ਰਜਿਸਟਰੀ ਕਰਾਉਣ ਤੋਂ ਬਾਅਦ ਲੋਨ ਨਹੀਂ ਲੈ ਸਕਦਾ ਉਹ।
ਹਾਂਜੀ ਹਾਂ ਜੀ,
ਜੇ ਉਹਨੇ ਲਿਆ ਤਾਂ ਉਹ 420 ਦੇ ਕੇਸ ਚ ਅੰਦਰ ਵੀ ਹੋ ਸਕਦਾ ਬੰਦਾ, ਜਾਂ ਉਹਦੀ ਹੋਰ ਪ੍ਰਾਪਰਟੀ ਪਈ ਹੈ, ਆਪਾਂ ਹੋਰ ਪ੍ਰਾਪਰਟੀ ਬੈਂਕ ਨੂੰ ਦੇ ਸਕਦੇ ਹਾਂ ਵੀ ਇਹ ਬੈ ਸਾਨੂੰ ਬੈ ਕਰ ਗਿਆ, ਇਹਦੀ ਆਹ ਪ੍ਰਾਪਰਟੀ ਹੈ, ਤੁਸੀਂ ਇਸ ਤੇ ਲੋਨ ਕਰ ਲਓ ਇਹਦਾ ਰਿਕਵਰ।
ਠੀਕ ਆ। ਹਾਂ ਹਾਂ ਹਾਂ,
ਪਰ ਬੈਂਕ ਕਰਦਾ ਨਹੀਂ ਹੈ ਛੇਤੀ ਇਹ ਚੀਜ਼, ਨਹੀਂ ਕਰਦਾ ਛੇਤੀ, ਕੋਰਟ ਰਾਹੀਂ ਕਰਾਉਣਾ ਪਊਗਾ ਫਿਰ ਜਾ ਕੇ।
ਠੀਕ ਆ, ਮਤਲਬ ਠੀਕ ਆ ਜੀ, ਠੀਕ। ਤੇ ਇੱਕ ਜੁਮਲਾ ਮਾਲਕ ਜ਼ਮੀਨ ਕਿਹੜੀ ਹੁੰਦੀ ਹੈ ਜੀ?
ਜੁਮਲਾ ਮਾਲਕਾਨ ਹੁੰਦੀ ਹੈ ਜਿਸ ਟਾਈਮ ਮਰੱਬਾਬੰਦੀ ਹੋਈ ਸੀ ਨਾ, ਮਰੱਬਾਬੰਦੀ ਦੇ ਟਾਈਮ 'ਚ ਮਾਲਕਾਂ ਦੀ ਹਿੱਸੇ ਮੁਤਾਬਕ ਜ਼ਮੀਨ, ਕੀਮਤ ਦੇ ਹਿੱਸਿਆਂ ਮੁਤਾਬਕ ਜ਼ਮੀਨਾਂ ਕੱਟ ਕੇ ਕੁਝ ਜ਼ਮੀਨਾਂ ਲੋਕਾਂ ਪਿੰਡਾਂ ਦੇ ਆਮ ਵਰਤੋਂ ਵਾਸਤੇ ਸਾਂਝੀਆਂ ਛੱਡੀਆਂ ਗਈਆਂ ਸੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂ, ਠੀਕ ਹੈ ਜੀ,
ਉਹ ਜੁਮਲਾ ਮਾਲਕਾਂ ਮੁਸ਼ਤਰਕਾ ਹਸਬ ਰਸਦ ਰਕਬਾ ਖੇਵਟ ਦਰਜ ਹੁੰਦਾ ਹੈ, ਦਰਜ ਬਜਾਉਂਦੀ ਦੇ ਵਿੱਚ ਉਹ ਖੇਵਟਾਂ ਮੁਤਾਬਕ ਹੀ ਵੰਡੀ ਜਾ ਸਕਦੀ ਹੈ।
ਠੀਕ ਹੈ ਜੀ, ਠੀਕ ਆ,
ਜੇ ਉਹ ਸਾਂਝੇ ਪਰਬੰਧਾਂ ਵਾਸਤੇ ਟੋਭਾ, ਛੱਪੜ, ਸਕੂਲ ਹੈ, ਉਹ ਨਹੀਂ ਵੰਡ ਸਕਦੇ ਜ਼ਮੀਨ ਨੂੰ।
ਠੀਕ ਹੈ ਜੀ।
ਰਸਤੇ ਨੇ, ਸਕੂਲ ਹੈ, ਛੱਪੜ ਹੈ, ਗੈਰ ਮੁਮਕਿਨ ਟੱਟੀਆਂ ਦੀ ਜਗ੍ਹਾ ਹੈ, ਹੱਡਾ ਰੂੜੀ ਦੀ ਜਗ੍ਹਾ ਹੈ, ਉਹ ਸਾਂਝੀ ਜਗ੍ਹਾ ਉਹ ਵੰਡਣ ਦੇ ਵਿੱਚ ਵਰਤੋਂ 'ਚ ਨਹੀਂ ਆ ਸਕਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹਾਂ ਹਾਂ,
ਉਹ ਆਮ ਪਿੰਡ ਦੇ ਲੋਕਾਂ ਦੇ ਵਰਤੋਂ 'ਚ ਵਾਸਤੇ ਜਗ੍ਹਾ ਛੱਡੀਆਂ ਹੋਈਆਂ ਹੁੰਦੀਆਂ ਨੇ, ਉਹ ਵੀ ਜੁਮਲਾ ਮਾਲਕਾਂ 'ਚ ਹੋ ਸਕਦੀਆਂ ਨੇ।
ਠੀਕ ਹੈ ਜੀ। ਅੱਛਾ, ਉਹ ਵੀ ਉੱਧਰ ਆ ਜਾਂਦੀ ਹੈ।
ਬੈਂਦੜ ਰਕਬਾ ਜਿਹੜਾ ਉਹ ਵੀ ਹੁੰਦਾ ਹੈ। ਜੇ ਬੈਂਦੜ ਰਕਬਾ ਹੈਗਾ ਤਾਂ ਉਹ ਜ਼ਮੀਨ ਦੇ ਮਾਲਕ ਹੀ ਉਸ ਦੇ ਮਾਲਕ ਨੇ, ਜਿਹਨਾਂ ਦੀ ਕਟੌਤੀ ਹੋਈ ਹੈ ਜ਼ਮੀਨ ਦੀ, ਉਹਨਾਂ ਦੀ ਜ਼ਮੀਨ ਦੀ ਕਟੌਤੀ ਹੋ ਕੇ ਉਹ ਸਾਂਝੀ ਛੱਡੀ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਉਹ ਸਾਂਝੇ ਮਾਲਕਾਂ ਦੀ ਜ਼ਮੀਨ ਦੇ ਮਾਲਕਾਂ ਦੀ ਹੀ ਮਾਲਕੀ ਹੁੰਦੀ ਹੈ ਉਹ।
ਠੀਕ ਜੀ ਜੀ। ਇੱਕ ਜੇਕਰ ਕਿਸੇ ਆਦਮੀ ਤੋਂ ਖਾਲੀ ਕਾਗਜ਼ 'ਤੇ ਸਾਈਨ ਕਰਵਾ ਲੈਣ, ਉਸ ਤੋਂ ਉਸ ਨੂੰ ਬਿਨਾਂ ਦੱਸੇ ਉਸ ਦੀ ਖਾਨਗੀ ਵਸੀਅਤ ਬਣਾ ਲਈ ਜਾਵੇ ਅਤੇ ਉਸ ਦੇ ਵਾਰਸਾਂ ਨੂੰ ਛੱਡ ਦਿੱਤਾ ਜਾਵੇ, ਇਹਦਾ ਕੀ ਹੱਲ ਹੈ ਜੀ?
ਦੇਖੋ, ਜੇ ਹੁਣ ਜਾਲੀ ਸਾਈਨ ਜਿਹੜੇ ਬੰਦੇ ਦੇ ਜਾਲੀ ਸਾਈਨ ਕਰਾਏ ਨੇ ਕਿਸੇ ਨੇ, ਉਹ ਤਾਂ ਸਾਈਨ ਕਰਨ ਵਾਲੇ ਨੇ ਦੇਖਣਾ।
ਹਾਂਜੀ
ਜੇ ਖਾਲੀ ਕਾਗਜ਼ ਤੇ ਬੰਦਾ ਸਾਈਨ ਕਰ ਰਿਹਾ ਕੋਈ, ਤਾਂ ਉਹ ਤਾਂ ਜਿਉਂਦੇ ਜੀ ਉਹਦੀ ਜ਼ਮੀਨ ਦੇ ਕੁਝ ਵੀ ਕਰ ਸਕਦਾ, ਜੋ ਮਰਜ਼ੀ ਕਰ ਸਕਦਾ।
ਹਾਂਜੀ, ਬਿਲਕੁਲ,
ਉਹ ਤਾਂ ਕਰਨ ਵਾਲੇ ਨੇ ਦੇਖਣਾ ਉਹਨੇ ਖਾਲੀ ਕਾਗਜ਼ ਤੇ ਕਿਉਂ ਕੀਤੇ ਸਾਈਨ।
ਠੀਕ ਆ
ਖਾਲੀ ਕਾਗਜ਼ ਤੇ ਉਹਨੂੰ ਸਾਈਨ ਹੀ ਨਹੀਂ ਕਰਨੇ ਚਾਹੀਦੇ।
ਜੀ ਜੀ।
ਜੇ ਖਾਲੀ ਕਾਗਜ਼ ਤੇ ਸਾਈਨ ਕਰਕੇ ਕਿਸੇ ਨੇ ਵਸੀਅਤ ਲਿਖ ਲਈ, ਤਾਂ ਉਹ ਵਸੀਅਤ ਤਾਂ ਮੰਨੀ ਹੀ ਜਾਊਗੀ ਨਾ, ਸਾਈਨ ਤਾਂ ਉਹਦੇ ਅਸਲੀ ਨੇ ਨਾ।
ਹਾਂਜੀ ਹਾਂ, ਠੀਕ ਹੈ ਜੀ,
ਜੇ ਤਾਂ ਕੋਈ ਜਾਲੀ ਸਾਈਨ ਕਰਕੇ ਕਰਦਾ ਫਿਰ ਜਾਲੀ ਵਸੀਅਤ ਹੋਊਗੀ।
ਠੀਕ ਆ।
ਜਦੋਂ ਉਹਨੇ ਸਾਈਨ ਅਸਲੀ ਕਰਤੇ, ਉੱਪਰ ਜੋ ਮਰਜ਼ੀ ਲਿਖ ਲਿਓ, ਉਹ ਤਾਂ ਖਾਲੀ ਸਾਈਨ ਕਰਨ ਵਾਲੇ ਨੇ ਦੇਖਣਾ ਵੀ ਆਪਾਂ ਖਾਲੀ ਕਾਗਜ਼ ਤੇ ਕਿਉਂ ਸਾਈਨ ਕਰ ਰਹੇ ਹਾਂ।
ਹੂੰ ਹੂੰ ਹੂੰ, ਬਿਲਕੁਲ।
ਹਾਂ, ਇਹ ਤਾਂ ਉਹਦੀ ਗਲਤੀ ਹੈ ਜੇ ਸਾਈਨ ਕਰਦਾ।
ਠੀਕ ਸਰ। ਇੱਕ ਸਾਂਝੇ ਖਾਤੇ ਵਾਲੀ ਜ਼ਮੀਨ ਵਿੱਚ ਆਪਣੇ ਕਬਜ਼ੇ ਵਾਲੀ ਜ਼ਮੀਨ 'ਤੇ ਕੋਈ ਵਿਅਕਤੀ ਮਕਾਨ ਪਾ ਸਕਦਾ ਅਤੇ ਬਾਕੀ ਹੀ ਹਿੱਸੇਦਾਰ ਉਸ ਨੂੰ ਰੋਕਦੇ ਨੇ।
ਦੇਖੋ, ਮਕਾਨ ਜਿੰਨਾ ਚਿਰ ਤਕਸੀਮ ਨਹੀਂ ਹੁੰਦੀ ਓਨਾ ਚਿਰ ਮਕਾਨ ਨਹੀਂ ਪਾਉਣਾ ਚਾਹੀਦਾ ਸਾਂਝੇ ਖਾਤੇ 'ਚ।
ਹਾਂਜੀ। ਸਾਂਝੇ ਖਾਤੇ 'ਚ ਜੀ।
ਤਕਸੀਮ ਤੋਂ ਬਾਅਦ ਹੀ ਮਕਾਨ ਪਾਉਣਾ ਚਾਹੀਦਾ। ਨਹੀਂ ਉਹ ਫੇਰ ਕੱਲ੍ਹ ਨੂੰ ਜਾਣੀ ਕਿ ਆਪਸ 'ਚ ਜਦੋਂ ਤਕਸੀਮ ਹੋਊਗੀ, ਜਿਹੜੇ ਕਬਜ਼ੇ ਵਾਲੀ ਜ਼ਮੀਨ ਹੈ ਪੈਣੀ ਤਾਂ ਉਸੇ ਮਾਲਕ ਨੂੰ ਹੈ ਜਿਹਦਾ ਕਬਜ਼ਾ ਹੈ।
ਠੀਕ ਆ। ਹਾਂਜੀ। ਠੀਕ ਹੈ ਜੀ।
ਜੇ ਉਹਦੇ ਲਈ ਵੱਧ ਹੈ ਤਾਂ ਵੱਧ ਛਡਾਈ ਜਾਊਗੀ, ਜੇ ਘੱਟ ਹੈ ਤਾਂ ਉਹਨੂੰ ਮਿਲ ਜੂਗੀ ਤਕਸੀਮ ਦੇ ਟਾਈਮ 'ਚ।
ਮਿਲ ਜੂਗੀ। ਬਿਲਕੁਲ।
ਜੇ ਹੁਣ ਉਹ ਇਤਰਾਜ਼ ਕਰਦੇ ਨੇ ਤਾਂ ਨਹੀਂ ਅਗਲਾ ਪਾਉਣ ਦਿੰਦਾ ਮਕਾਨ, ਨਹੀਂ ਤਾਂ ਪਾਉਣ 'ਚ ਜਦੋਂ ਆਪਾਂ ਨੇ ਜ਼ਮੀਨ ਵੰਡ ਰੱਖੀ ਆਪਸ 'ਚ, ਫਿਰ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਨਾ ਹੋਣਾ ਚਾਹੀਦਾ।
ਹੂੰ ਹੂੰ ਹੂੰ।
ਵੈਸੇ ਆਪਦੀ ਜ਼ਮੀਨ 'ਚ ਬਣਾ ਰਿਹਾ ਉਹ, ਜੇ ਤਾਂ ਉਹ ਹਿੱਸੇ ਤੋਂ ਵੱਧ ਵਾਲੀ ਜ਼ਮੀਨ ਜਾਣੀ ਕਿ ਵੀ ਨਾਲ ਲੱਗਦੀ 'ਚ ਵੀ ਕੱਲ੍ਹ ਨੂੰ ਇਹਨੂੰ ਜਾਵੇ ਨਾ, ਉੱਥੇ ਮਕਾਨ ਬਣਾ ਰਿਹਾ, ਫਿਰ ਰੋਕ ਸਕਦੇ ਨੇ।
ਬਿਲਕੁਲ। ਹੂੰ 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 ਹੂੰ। ਬਿਲਕੁਲ।
ਵੀ ਸਪੋਜ਼ ਕਰੋ ਉਹਦੇ ਲਈ 4 ਕਿੱਲੇ ਆਉਂਦੇ ਨੇ, 4 ਕਿੱਲਿਆਂ ਦੀ ਜਿੱਥੇ ਸਾਂਝੀ ਵੱਟ ਹੈ, ਜਿੱਥੋਂ ਉਹਨੂੰ ਜ਼ਮੀਨ ਦੇਣੀ ਆਉਂਦੀ ਹੈ ਉੱਥੇ ਬਣਾ ਰਿਹਾ, ਉੱਥੇ ਰੋਕ ਸਕਦੇ ਨੇ।
ਹਾਂ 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 ਹਾਂ।
ਸਾਂਝੀ ਜ਼ਮੀਨ 'ਚ ਵੈਸੇ ਵੀ ਮਕਾਨ ਬਣਾਉਣ ਤੋਂ ਰੋਕ ਸਕਦੇ ਨੇ।
ਬਿਲਕੁਲ। ਠੀਕ ਆ।
ਤਕਸੀਮ ਤੋਂ ਬਾਅਦ ਹੀ ਬਣਾਉਣਾ ਚਾਹੀਦਾ ਵੈਸੇ।
ਠੀਕ ਆ। ਇੱਕ ਬਾਈ ਕਹਿੰਦਾ ਸਾਂਝੀ ਵੱਟ ਨਾਲ ਖਾਲ ਜੇ ਅਸੀਂ ਲਾਉਂਦੇ ਹਾਂ ਤਾਂ ਕੋਈ ਦਿੱਕਤ ਤਾਂ ਨਹੀਂ?
ਤਾਂ ਸਾਂਝੀ ਵੱਟ ਤੇ ਆਪਣੀ ਜ਼ਮੀਨ ਦੇ ਵਿੱਚ ਖਾਲ ਲਾ ਲਓ, ਸਾਂਝੀ ਵੱਟ ਤੇ ਵਿੱਚ ਨਾ ਨਾ ਲਾਓ ਖਾਲ ਦੇ।
ਹਾਂਜੀ।
ਸਾਂਝੀ ਵੱਟ ਤਾਂ ਛੱਡਣੀ ਪਊਗੀ, ਜਿਹੜੀ ਸਾਂਝੀ ਵੱਟ ਹੈ ਉਹਨੀ ਵੱਟ ਵਾਲੀ ਹਾਂ ਖਾਲ ਤੇ ਲਾ ਲਓ, ਉਹ ਤੇ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ।
ਅੱਛਾ, ਸਾਂਝੀ ਵੱਟ ਨੂੰ ਸਾਈਡ 'ਤੇ ਰੱਖ। ਠੀਕ ਆ।
ਆਪਦੇ ਅੰਦਰਲੇ ਪਾਸੇ ਜੋ ਮਰਜ਼ੀ ਕਰੋ ਆਪਾਂ।
ਹੂੰ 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 ਹੂੰ।
ਜੇ ਖਾਲ ਦੇ ਵਿੱਚ ਵੱਟ ਦੇ ਵਿੱਚ ਖਾਲ ਬਣਾਵਾਂਗੇ ਫਿਰ ਤਾਂ ਇਤਰਾਜ਼ ਕਰੂਗਾ ਹੀ ਨਾ ਅਗਲਾ।
ਫੇਰ ਕਰੂਗੀ ਕਰੂਗਾ।
ਹਾਂ,
ਇੱਕ ਜੋ ਨੰਬਰਦਾਰ ਸਵਰਗਵਾਸ ਹੋ ਜਾਂਦੇ ਨੇ, ਉਸ ਦਾ ਨੰਬਰ ਕਿਵੇਂ ਕੱਟਿਆ ਜਾਂਦਾ ਜਾਂ?
ਉਹਦੀ ਜਾਣੀ ਕਿ ਜਦੋਂ ਡੈਥ ਹੋ ਜਾਂਦੀ ਹੈ ਨਾ, ਉਹ ਜਾਣੀ ਕਿ ਰੈਵਨਿਊ ਰਿਕਾਰਡ 'ਚ ਇੱਥੇ ਪਟਵਾਰੀ ਲਵੇ ਦਰਜ ਹੋ ਜਾਂਦਾ, ਇੱਥੇ ਤਹਿਸੀਲ 'ਚ ਦਰਜ ਹੋ ਜਾਂਦਾ ਵੀ ਇਹਦੀ ਡੈਥ ਹੋ ਚੁੱਕੀ, ਉਹਦੀ ਤਨਖਾਹ ਵੀ ਮਿਲਦੀ ਉਹਨਾਂ ਨੂੰ। ਉਹ ਜਾਣੀ ਕਿ ਜਿਹੜਾ ਆਪਣਾ ਭੱਤਾ ਮਿਲਦਾ ਹੈ ਉਹ ਫਿਰ ਬੰਦ ਕਰਨਾ ਹੁੰਦਾ।
ਅੱਛਾ ਜੀ। ਹਾਂਜੀ ਹਾਂ। ਠੀਕ ਹੈ ਜੀ।
ਜਦੋਂ ਪਤਾ ਲੱਗਦਾ ਵੀ ਇਹ ਬੰਦੇ ਦੀ ਡੈਥ ਹੋ ਗਈ ਤਾਂ ਪੋਸਟ ਜਾਣੀ ਕਿ ਖਤਮ ਕਰ ਦਿੰਦੇ ਨੇ ਉਹ।
ਹਾਂਜੀ ਹਾਂ। ਠੀਕ ਆ।
ਉਦੋਂ ਬਾਅਦ ਨਵੇਂ ਸਿਰੇ ਤੋਂ ਫਿਰ ਉਸ ਪੋਸਟ 'ਤੇ ਜਾਣੀ ਕਿ ਐਪਲੀਕੇਸ਼ਨਾਂ ਲੈ ਕੇ ਨਵਾਂ ਨੰਬਰਦਾਰ ਬਣਾਇਆ ਜਾਂਦਾ।
ਠੀਕ ਆ। ਕਹਿੰਦਾ ਮੇਰੀ ਜ਼ਮੀਨ ਬਾਈਪਾਸ ਵਿੱਚ ਆ ਗਈ, ਪਰ ਮੈਨੂੰ ਪੈਸੇ ਘੱਟ ਕਿਉਂ ਮਿਲ ਰਹੇ ਨੇ? ਇਸ ਦਾ ਕੀ ਕਾਰਨ ਹੋ ਸਕਦਾ? ਬਾਕੀਆਂ ਨੂੰ ਵੱਧ ਮਿਲ ਰਹੇ ਨੇ ਕਹਿੰਦਾ।
ਨਹੀਂ, ਫਿਰ ਹਿੱਸੇ ਉਹਦੇ ਘੱਟ ਵੱਧ ਹੋਣਗੇ ਨਾ। ਜੇ ਜ਼ਮੀਨ 'ਚ ਹਿੱਸੇ ਘੱਟ ਵੱਧ ਨੇ ਤਾਂ ਪੈਸੇ ਘੱਟ ਵੱਧ ਹੀ ਮਿਲਣਗੇ।
ਠੀਕ ਆ।
ਉਹ ਤਾਂ ਮਾਲਕੀ ਦੇ ਹਿੱਸਿਆਂ ਮੁਤਾਬਕ ਹੀ ਪੈਸੇ ਮਿਲਣੇ ਨੇ।
ਠੀਕ ਹੈ, ਜਿੰਨੀ ਕੁ ਜ਼ਮੀਨ ਕਹਿ ਦਈਏ ਆਪਾਂ।
ਜੇ ਹੁਣ ਮੈਂ 2 ਕਿੱਲਿਆਂ ਦਾ ਮਾਲਕ ਹਾਂ, ਤੁਸੀਂ 10 ਕਿੱਲਿਆਂ ਦੇ ਮਾਲਕ ਹੋ, ਤੁਹਾਡਾ ਜਾਣੀ ਕਿ ਹਿੱਸਾ ਜ਼ਿਆਦਾ ਹੈ ਖੇਵਟ ਦੇ ਵਿੱਚ ਤਾਂ ਤੁਹਾਨੂੰ ਜ਼ਿਆਦਾ ਪੈਸੇ ਮਿਲਣਗੇ, ਮੈਨੂੰ ਘੱਟ ਮਿਲਣਗੇ।
ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂ।
ਅੱਛਾ, ਜਦੋਂ ਜ਼ਮੀਨ ਆਪਾਂ ਨੂੰ ਮਿਲਣੀ ਹੈ, ਸੜਕ ਦੇ ਵਿੱਚੋਂ ਜਿਹੜੀ ਕਟੌਤੀ ਹੋਣੀ ਹੈ, ਜਿਸ ਹਿਸਾਬ ਨਾਲ ਪੈਸੇ ਮਿਲੇ ਨੇ ਉਸ ਹਿਸਾਬ ਨਾਲ ਉਹਦੀ ਜ਼ਮੀਨ ਦੀ ਕਟੌਤੀ ਹੋਣੀ ਹੈ।
ਬਿਲਕੁਲ।
ਤਕਸੀਮ ਵਾਸਤੇ ਜਦੋਂ ਆਪਾਂ ਉਦੋਂ ਬਾਅਦ ਕੇਸ ਪਾਵਾਂਗੇ, ਉਹਦੀ ਕਟੌਤੀ ਵੀ ਤਾਂ ਉਸ ਹਿਸਾਬ ਨਾਲ ਹੋਣੀ ਹੈ ਨਾ ਜਿਸ ਹਿਸਾਬ ਨਾਲ ਉਹਨਾਂ ਨੂੰ ਪੈਸੇ ਮਿਲੇ ਨੇ।
ਹਾਂਜੀ ਹਾਂ। ਠੀਕ ਆ, ਮਤਲਬ ਕਾਰਨ ਇਹੀ ਆ ਵੀ ਉਹਦੀ ਜਿੰਨੀ ਕੁ ਜ਼ਮੀਨ ਹੈਗੀ ਓਨੇ ਕੁ ਪੈਸੇ ਹੀ ਮਿਲਣਗੇ ਹਿੱਸਿਆਂ ਦੇ ਮੁਤਾਬਕ।
ਹਾਂ, ਹਿੱਸਿਆਂ ਮੁਤਾਬਕ ਪੈਸੇ ਮਿਲਣੇ ਨੇ, ਉਹਦਾ ਹਿੱਸਾ ਘੱਟ ਹੋਊਗਾ ਤਾਂ ਕਰਕੇ ਉਹਨੂੰ ਘੱਟ ਮਿਲੇ ਨੇ।
ਠੀਕ ਆ।
ਤੇ ਇੱਕ ਮਕਬੂਜਾ ਕੀ ਹੁੰਦਾ ਜੀ?
ਮਕਬੂਜਾ ਹੁੰਦਾ ਹੈ ਜਿਸ ਤਰ੍ਹਾਂ ਆਪਾਂ ਖੁਦ ਕਾਸ਼ਤ ਕਹਿੰਦੇ ਆ ਵੀ ਜਿਹੜਾ ਬੰਦਾ ਜ਼ਮੀਨ ਨੂੰ ਕਾਸ਼ਤ ਕਰ ਰਿਹਾ ਮਾਲਕ ਉਹੀ ਹੈ, ਉੱਥੇ ਖੁਦ ਕਾਸ਼ਤ ਆਉਂਦਾ।
ਹਾਂਜੀ। ਠੀਕ ਹੈ ਜੀ।
ਜਿੱਥੇ ਜਾਣੀ ਕਿ ਗੈਰ ਫਸਲ ਵਾਲੀ ਜ਼ਮੀਨ, ਜਿੱਥੇ ਫਸਲ ਨਾ ਹੁੰਦੀ ਹੋਵੇ, ਜਿਵੇਂ ਹੁਣ ਮਕਾਨ ਹੈ ਜਾਂ ਕੋਈ ਮੋਟਰ ਲੱਗੀ ਹੋਈ ਹੈ, ਮੋਟਰ ਵਾਲਾ ਰਕਬਾ ਹੈ, ਮਕਾਨ ਵਾਲਾ ਰਕਬਾ, ਆਬਾਦੀ ਵਾਲਾ ਰਕਬਾ ਹੈ, ਉਹਨੂੰ ਮਕਬੂਜਾ ਸ਼ਬਦ ਲਿਖਿਆ ਜਾਂਦਾ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਆ। ਹਾਂਜੀ ਹਾਂ।
ਜਿਸ ਤਰ੍ਹਾਂ ਕਾਸ਼ਤ ਵਾਲੇ ਬੈਂਦੜ ਰਕਬੇ ਨੂੰ ਕਾਸ਼ਤ ਲਿਖਦੇ ਆ, ਤੇ ਜਿਹੜੀ ਬਗੈਰ ਬੰਦੜ ਜ਼ਮੀਨ ਹੈ ਉਹਨੂੰ ਆਪਾਂ ਕਬਜ਼ਾ ਜਦੋਂ ਸ਼ੋਅ ਕਰਨਾ ਉੱਥੇ ਮਕਬੂਜਾ ਲਿਖਦੇ ਆ, ਮਕਬੂਜਾ ਫਲਾਣਾ ਸਿੰਘ, ਵੀ ਕਿਹਦੇ ਕਬਜ਼ੇ 'ਚ ਹੈ ਜ਼ਮੀਨ।
ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ ਜੀ। ਕਿਹਦੇ ਕਬਜ਼ੇ 'ਚ ਹੈਗੀ ਆ? ਇੱਕ ਖਾਨਗੀ ਤਕਸੀਮ 'ਚ ਲਿਖਤ ਹਿੱਸੇਦਾਰੀ ਸਹੀ ਹੈ, ਪਰੰਤੂ ਇੰਤਕਾਲ ਵਿੱਚ ਹਿੱਸੇਦਾਰੀ ਘੱਟ ਦਰਜ ਹੋ ਗਈ।
ਨਹੀਂ, ਜੇ ਵਸੀਅਤ 'ਚ ਹਿੱਸੇ ਜਿਸ ਹਿਸਾਬ ਨਾਲ ਲਿਖੇ ਨੇ ਉਸੇ ਹਿਸਾਬ ਨਾਲ ਦਰਜ ਹੋਊਗਾ ਨਾ ਇੰਤਕਾਲ ਤਾਂ।
ਠੀਕ ਆ।
ਗਲਤ ਕਿਵੇਂ ਹੋਈ? ਗਲਤ ਤਾਂ ਹੋ ਹੀ ਨਹੀਂ ਸਕਦਾ। ਜੇ ਗਲਤ ਹੋਇਆ ਤਾਂ ਉਹ ਆਪਾਂ ਠੀਕ ਵੀ ਕਰਾ ਸਕਦੇ ਹਾਂ।
ਅੱਛਾ ਜੀ।
ਹਾਂ, ਜਿਹੜਾ ਵਿਰਾਸਤ ਦਾ ਇੰਤਕਾਲ ਹੋ ਗਿਆ ਜੀ, ਹਿੱਸਾ ਘੱਟ ਲਿਖਿਆ ਗਿਆ, ਘੱਟ ਤਾਂ ਹੁੰਦੀ ਨਹੀਂ, ਹਿੱਸੇ ਤਾਂ ਬਰਾਬਰ ਹੀ ਲਿਖੇ ਜਾਂਦੇ ਨੇ।
ਠੀਕ ਆ।
ਜੇ ਹਿੱਸੇ ਕਿਸੇ ਦੇ ਵੱਧ ਘੱਟ ਸ਼ੋਅ ਕੀਤੇ ਹੋਏ ਨੇ ਵਸੀਅਤ 'ਚ, ਉਹਦੇ ਮੁਤਾਬਕ ਨਹੀਂ ਇੰਤਕਾਲ ਹੋਇਆ ਤਾਂ ਉਹਦੀ ਅਪੀਲ ਪਾ ਕੇ ਆਪਾਂ ਇੰਤਕਾਲ ਠੀਕ ਕਰਾ ਸਕਦੇ ਹਾਂ।
ਹੂੰ ਹੂੰ। ਜੀ। ਇੱਕ ਮਰੱਬਾਬੰਦੀ ਤੋਂ ਪਹਿਲਾਂ ਜ਼ਮੀਨ ਮਰੱਬਾਬੰਦੀ ਤੋਂ ਪਹਿਲਾਂ ਦੀ ਜ਼ਮੀਨ ਗਹਿਣੇ ਹੈ, ਮੂਰਤਹੀਨ ਨੇ ਅੱਗੇ ਹੋਰ ਬੰਦੇ ਨੂੰ ਗਹਿਣੇ ਕਰ ਦਿੱਤੀ, ਹੁਣ ਉਹ ਉਸ ਤੋਂ ਕਿਵੇਂ ਛੁਡਵਾਇਆ ਜਾ?
ਨਹੀਂ, ਉਹ ਫੱਕ ਹੋ ਸਕਦੀ ਹੈ ਉਸ ਬੰਦੇ ਨੂੰ ਆਪਾਂ ਜਿਹੜੇ ਬੰਦੇ ਲਵੇ ਹੁਣ ਬਾਅਦ 'ਚ ਗਹਿਣੇ ਕੀਤੀ ਹੋਈ ਹੈ, ਉਹਨੂੰ ਪੈਸੇ ਦੇ ਕੇ ਆਪਾਂ ਫੱਕ ਕਰਾ ਸਕਦੇ ਹੋ ਜ਼ਮੀਨ।
ਹਾਂਜੀ।
ਜੇ ਉਹ ਨਹੀਂ ਕਰਦਾ ਫੱਕ ਤਾਂ ਆਪਾਂ ਐਸਡੀਐਮ ਦੇ ਕੇਸ ਪਾ ਕੇ ਉੱਥੇ ਪੈਸੇ ਜਮ੍ਹਾਂ ਕਰਾ ਕੇ ਵੀ ਇਹਨੂੰ ਜ਼ਮੀਨ ਨੂੰ ਫੱਕ ਕਰਾ ਸਕਦੇ ਹਾਂ।
ਠੀਕ ਹੈ। ਹਾਂਜੀ। ਠੀਕ ਆ ਜੀ। ਇੱਕ ਸਰ ਉਰੇ ਸਵਾਲ ਤਾਂ ਨਹੀਂ ਕਰਿਆ, ਵੈਸੇ ਮੇਰੇ ਮਨ ਚ ਆ ਰਿਹਾ, ਅਗਰ ਉਹ ਬੰਦਾ ਕਹਿ ਰਿਹਾ ਵੀ ਮੈਂ ਨਹੀਂ ਛੱਡਦਾ ਜ਼ਮੀਨ, ਵੀ ਜਿਹੜੀ ਜ਼ਮੀਨ ਆ ਉਹਦੇ ਮੈਂ ਪੈਸੇ ਦੇ ਦਾਂ, ਇਦਾਂ ਦਾ ਹੋ ਸਕਦਾ?
ਨਹੀਂ, ਕੌਣ ਕਹੂਗਾ ਪੈਸੇ ਦਊਗਾ?
ਜਿਹੜੇ ਬੰਦੇ ਕੋਲ ਗਹਿਣੇ ਜ਼ਮੀਨ ਆ, ਕਿ ਇਦਾਂ ਦਾ ਨਹੀਂ ਆ?
ਨਹੀਂ, ਜਿਹੜੇ ਨਹੀਂ ਉਹ ਪੈਸੇ ਬੈ ਦੇ, ਜੇ ਅਗਲਾ ਬੈ ਕਰਨੀ ਚਾਹੁੰਦਾ ਤਾਂ ਬੈ ਲੈ ਸਕਦਾ ਉਹ, ਜੇ ਅਗਲਾ ਫੱਕ ਕਰਾਉਣੀ ਚਾਹੁੰਦਾ ਉਹ ਬੈ ਕਿਵੇਂ ਲੈ ਲੂਗਾ?
ਅੱਛਾ ਜੀ।
ਉਹਦਾ ਮਤਲਬ ਇਹ ਥੋੜਾ ਵੀ ਜੇ ਮੈਂ ਗਹਿਣੇ ਕਰਤੀ ਜ਼ਮੀਨ ਤਾਂ ਉਹ ਮਾਲਕ ਹੀ ਬਣ ਗਿਆ ਵੀ ਜਿਹੜਾ ਪੈਸੇ ਦੇਣਾ ਚਾਹੁੰਦਾ ਉਹ, ਇਹ ਕੋਈ ਜ਼ਰੂਰੀ ਨਾ, ਤਾਂ ਜਦ ਮਰਜ਼ੀ ਫੱਕ ਕਰਾ ਸਕਦਾ ਜੀ।
ਠੀਕ ਆ। ਜੀ ਜੀ ਜੀ। ਠੀਕ ਆ। ਅੱਛਾ, ਇਹ ਨਹੀਂ। Okay okay okay. ਜੇਕਰ ਨੰਬਰਦਾਰ ਆਪਣੇ ਪੋਤੇ ਜਾਂ ਮੁੰਡੇ ਨੂੰ ਸਰਵਾਹੀ,
ਸਰਬਰਾਹ ਨੰਬਰਦਾਰ, ਹਾਂ,
ਅੱਛਾ ਹਾਂ, ਦੇ ਦੇਵੇ ਤਾਂ ਨੰਬਰਦਾਰ ਸਵਰਗਵਾਸ ਹੋਣ ਤੋਂ ਬਾਅਦ ਨੰਬਰਦਾਰੀ ਉਸਦੇ ਪੋਤੇ ਨੂੰ ਜਾਂ ਮੁੰਡੇ ਨੂੰ ਮਿਲੂਗੀ?
ਜਿਹੜੇ ਨੂੰ ਸਰਬਰਾਹ ਕਰਾਈ ਹੈ ਨਾ ਉਹਨੂੰ ਪਹਿਲ ਦਿੱਤੀ ਜਾਂਦੀ ਹੈ ਜਦੋਂ ਨੰਬਰਦਾਰੀ ਦੀ ਐਪਲੀਕੇਸ਼ਨ ਆਉਂਦੀਆਂ ਨੇ ਵੀ ਇਹ ਕੰਮ ਤੋਂ ਜਾਣੂ ਹੈ, ਇਹਨੇ ਕੰਮ ਕੀਤਾ ਹੋਇਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਉਹ 'ਚ ਇੱਕ ਪੁਆਇੰਟ ਬਣਦਾ ਵੀ ਹਾਂ ਇਹਨੇ ਸਰਬਰਾਹ ਨੰਬਰਦਾਰੀ ਦਾ ਕੰਮ ਕੀਤਾ ਹੋਇਆ, ਨੰਬਰਦਾਰ ਦੇ ਕੰਮ ਤੋਂ ਜਾਣੂ ਹੈ। ਜੇ ਕਈ ਬੰਦਿਆਂ ਦੀ ਐਪਲੀਕੇਸ਼ਨ ਆਉਂਦੀ ਹੈ ਤਾਂ ਉਹਦਾ ਜਾਣੀ ਕਿ ਪੁਆਇੰਟ ਹੈ ਉਹਦੇ ਵੱਧ ਵੱਧ ਜਾਂਦੇ ਨੇ, ਉਹਦੀ ਮੈਰਿਟ ਵੱਧ ਜਾਂਦੀ ਹੈ ਬੰਦੇ ਦੀ।
ਹਾਂਜੀ ਹਾਂ। ਅੱਛਾ, ਉਹਦੇ ਪੁਆਇੰਟ ਠੀਕ ਆ।
ਹਾਂ
ਠੀਕ ਆ ਜੀ। ਮਤਲਬ ਇੱਕ ਤਰ੍ਹਾਂ ਦਾ ਆਪਾਂ ਤਜਰਬਾ ਕਹਿ ਦਈਏ।
ਹਾਂ, ਤਜਰਬਾ, ਤਜਰਬੇ ਨੂੰ ਜਿਵੇਂ ਪਹਿਲ ਦਿੱਤੀ ਜਾਂਦੀ ਹੈ, ਉਹ ਚੀਜ਼ ਹੈ ਬਸ।
ਹਾਂ, ਤਜਰਬੇ ਨੂੰ ਪਹਿਲ ਦਿੱਤੀ ਜਾਂਦੀ। ਠੀਕ ਹੈ ਜੀ। ਜੇਕਰ ਇੱਕ ਮਾਲਕ ਦੀਆਂ ਦੋ ਖੇਵਟਾਂ ਨੇ, ਉਹ ਮਾਲਕ ਇੱਕ ਖੇਵਟ ਵਿੱਚੋਂ ਹਿੱਸਾ ਵੱਧ ਵੇਚੇ ਤਾਂ ਖਰੀਦਦਾਰ ਨੂੰ ਕੀ ਨੁਕਸਾਨ ਹੈ ਜੀ?
ਖਰੀਦਦਾਰ ਨੂੰ ਇਹ ਨੁਕਸਾਨ ਹੈ ਨਾ ਜੀ, ਇੱਕ ਖੇਵਟ ਚੋਂ ਹਿੱਸਾ ਉਹ ਵੱਧ ਵੇਚ ਗਿਆ ਜੀ, ਜਾਂ ਤਾਂ ਦੋਏ ਖੇਵਟਾਂ ਹੀ ਇਕੱਠੀ ਤਕਸੀਮ ਕਰਾ ਕੇ ਫਿਰ ਰਕਬਾ ਜਿੱਥੋਂ ਜਿਵੇਂ ਮਰਜ਼ੀ ਵੇਚ ਦੋ ਜੀ।
ਠੀਕ ਆ।
ਬਾਈ ਤਕਸੀਮ ਤੋਂ ਬਗੈਰ ਜੇ ਉਹ ਆਪਾਂ ਲੈ ਲੈਂਦੇ ਹਾਂ, ਕੱਲ੍ਹ ਨੂੰ ਉਹ ਦੂਈ ਖੇਵਟ ਹੈ ਜਿਹੜੀ ਉਹਦੀ ਤਕਸੀਮ ਨਹੀਂ ਹੁੰਦੀ ਹੈਗੀ, ਉਧਰੋਂ ਰਕਬਾ ਫੇਰ ਉਹ ਵੇਚ ਜਾਂਦਾ, ਉਹ ਨੁਕਸਾਨ ਹੈ ਜੀ।
ਹਾਂਜੀ,
ਫਿਰ ਜਦੋਂ ਤਕਸੀਮ ਹੋਊਗੀ, ਜਿਹੜੇ ਨੇ ਰਕਬਾ ਵੱਧ ਕਰਾ ਲਿਆ ਖੇਵਟ ਚੋਂ, ਉਹਦਾ ਰਕਬਾ ਟੁੱਟ ਜੂਗਾ ਜੀ, ਉਹਦਾ ਰਕਬਾ ਘੱਟ ਜੂਗਾ।
ਠੀਕ। ਹਾਂਜੀ, ਠੀਕ ਆ।
ਅੱਜ ਇਸ ਖੇਵਟ ਚੋਂ ਇੱਕ ਚੋਂ ਵੱਧ ਵੇਚ ਗਿਆ, ਦੂਜੀ ਖੇਵਟ ਚੋਂ ਆਪਦਾ ਹਿੱਸਾ ਫਿਰ ਵੇਚ ਜਾਂਦਾ।
ਹਾਂਜੀ, ਠੀਕ ਆ।
ਜਿਹੜਾ ਵੱਧ ਵੇਚੇ ਵਾਲਾ ਹੈ, ਖਰੀਦਦਾਰ ਹੈ, ਉਹ ਕੱਲ੍ਹ ਨੂੰ ਉਸ ਗੱਲ ਦਾ ਜ਼ਿੰਮੇਵਾਰ ਹੈ, ਕੱਲ੍ਹ ਨੂੰ ਉਹਦੀ ਜ਼ਮੀਨ ਘਟੂਗੀ ਜਦੋਂ ਤਕਸੀਮ ਹੋਊਗੀ।
ਹਾਂਜੀ, ਜਦੋਂ ਤਕਸੀਮ। ਇੱਕ girdawari ਤੇ ਕਬਜ਼ਾ ਵੀ ਸਾਡਾ ਹੈ, ਪਰ ਨਾਮ ਕਿਸੇ ਹੋਰ ਦੇ ਆ, ਉਹ ਬੰਦਾ ਕਿਵੇਂ ਨਾਮ ਕਰਵਾ ਸਕਦਾ ਜੀ?
ਦੇਖੋ, ਜੇ ਤਾਂ ਉਹ ਬੰਦਾ ਸਹਿਮਤ ਹੈ ਤੁਹਾਡੇ ਨਾਲ girdawari ਕਰਾਉਣ ਤੇ, ਜਦੋਂ ਕਬਜ਼ਾ ਤੁਹਾਡਾ ਹੈ, ਉਹਨੂੰ ਸਹਿਮਤ ਹੋ ਜਾਣਾ ਚਾਹੀਦਾ।
ਹਾਂਜੀ ਹਾਂ ਜੀ,
ਜੇ ਉਹ ਨਹੀਂ ਸਹਿਮਤ ਹੈ, ਫਿਰ ਤਾਂ ਜਿਹੜੀ ਪਟਵਾਰੀ ਲਈ ਵੀ ਤੁਸੀਂ ਰਪਟ ਪਵਾ ਕੇ ਨੰਬਰਦਾਰ ਨੂੰ ਨਾਲ ਜਾ ਕੇ ਨੰਬਰਦਾਰ ਦੀ ਹਾਜ਼ਰੀ 'ਚ ਰੋਜ਼ਨਾਮੇ 'ਚ ਰਪਟ ਪਵਾ ਕੇ ਤੁਸੀਂ girdawari ਚੇਂਜ ਕਰਾ ਸਕਦੇ ਹੋ।
ਠੀਕ ਹੈ ਜੀ।
ਜੇ ਉਹ ਬੰਦਾ ਸਹਿਮਤ ਨਹੀਂ, ਜਦੋਂ ਕਬਜ਼ਾ ਵੀ ਤੁਹਾਡਾ ਹੈ, ਤੇ ਫਿਰ ਆਪਾਂ ਕੇਸ ਪਾ ਕੇ ਵੀ girdawari ਕਰਾ ਸਕਦੇ ਹਾਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਕੇਸ ਪਾ ਕੇ ਉਹਨਾਂ ਨੂੰ ਸੰਮਣ ਜਾਣਗੇ, ਉਹ ਨਹੀਂ ਆਉਣਗੇ, ਇੱਕ ਤਰਫਾ ਹੋ ਜਾਊਗਾ।
ਹਾਂਜੀ
ਜਾਂ ਜੇ ਉਹ ਕਹਿਣਗੇ ਵੀ ਸਾਡਾ ਕਬਜ਼ਾ, ਤੁਸੀਂ ਕਹੋਗੇ ਸਾਡਾ ਕਬਜ਼ਾ, ਫਿਰ ਉਹਦਾ ਮੌਕਾ ਰੱਖ ਕੇ ਮੌਕੇ 'ਤੇ ਤਸਦੀਕ ਕਰਕੇ ਸਰਕਲ ਰੈਵਨਿਊ ਅਫਸਰ ਉਹਦਾ ਫੈਸਲਾ ਕਰ ਸਕਦਾ ਹੈ।
ਹਾਂਜੀ ਹਾਂ, ਠੀਕ ਹੈ ਜੀ। ਇੱਕ ਸਾਡੇ ਪਲਾਟ ਦੇ ਨੰਬਰ ਗਲਤ ਪੈ ਗਏ, 40 ਸਾਲ ਹੋ ਗਏ। ਪਲਾਟ ਦਾਦੇ ਨੇ ਮੁੱਲ ਲਿਆ ਸੀ, ਪੋਤਾ ਕਹਿੰਦਾ ਕਿ ਇਹ ਪਲਾਟ ਮੇਰੇ ਨਾਂ ਬੋਲਦਾ, ਹੁਣ ਬਾਕੀ ਪਰਿਵਾਰ ਦੇ ਮੈਂਬਰ ਕੀ ਕਰਨ?
ਨਹੀਂ, ਉਹਦੇ ਨਾਂ ਬੋਲਦਾ, ਜੇ ਉਹਦੇ ਨਾਂ ਬੋਲਦਾ ਹੈ, ਉਹਦੇ ਨਾਂ ਕਰਾਇਆ ਹੋਇਆ ਹੋਊਗਾ ਦਾਦੇ ਨੇ।
ਇਹੀ ਕਾਰਨ ਹੋ ਸਕਦਾ ਜੀ।
ਨਹੀਂ, ਦੇਖੋ ਇਹੀ ਕਾਰਨ ਹੈ ਨਾ, ਜੇ ਦਾਦੇ ਨੇ ਪੋਤੇ ਦੇ ਨਾਂ ਕਰਾਤਿਆ ਤਾਂ ਉਹਨੂੰ ਹੁਣ ਕੀ ਕਰਨਗੇ, ਤੜਾਉਣਗੇ ਕਿਵੇਂ ਉਹ?
ਬਿਲਕੁਲ ਕਰਾਤਾ। ਠੀਕ ਆ। ਹੁਣ
ਜੋ ਦਾਦਾ ਜਿਉਂਦੇ ਜੀ ਆਪਦਾ ਕਰਾ ਗਿਆ ਉਹਦੇ ਨਾਂ, ਉਹ ਤਾਂ ਉਸ ਟਾਈਮ ਰੋਕਦੇ ਉਹਨੂੰ ਦਾਦੇ ਨੂੰ, ਜਦੋਂ ਉਹਨਾਂ ਨੂੰ, ਜੇ ਉਹਨਾਂ ਨੂੰ ਪਤਾ ਲੱਗ ਗਿਆ ਸੀ।
ਹਾਂਜੀ, ਠੀਕ ਆ।
ਜੇ ਨਹੀਂ ਵੀ ਪਤਾ ਲੱਗਿਆ ਤਾਂ ਵੀ ਹੁਣ ਉਹਦਾ ਕੁਝ ਨਹੀਂ ਬਣ ਸਕਦਾ। ਜੇ ਦਾਦਾ ਜਿਉਂਦੇ ਜੀ ਆਪਦੇ ਨਾਂ ਪੋਤੇ ਦੇ ਨਾਂ ਲਵਾ ਗਿਆ, ਜਿਹਦੇ ਮਰਜ਼ੀ ਨਾਂ ਲਵਾ ਗਿਆ ਉਹ, ਤਾਂ ਉਹਨੂੰ ਆਪਾਂ ਕੀ ਤੜਾਵਾਂਗੇ?
ਠੀਕ ਆ। ਹਾਂਜੀ ਹਾਂ,
ਉਹਨੂੰ ਤੜਾ ਹੀ ਨਹੀਂ ਸਕਦੇ ਆਪਾਂ।
ਠੀਕ ਆ। ਇੱਕ ਸਾਂਝੇ ਖਾਲ ਤੇ ਦਰਖਤ ਲਾਏ ਹੋਏ ਹਨ, ਇਹਦਾ ਕੀ ਹੱਲ ਹੈ ਜੀ?
ਜੇ ਸਾਂਝੀ ਵੱਟ ਤੇ ਦਰਖਤ ਲਾਏ ਨੇ ਨਾ ਜੀ, ਉਹਦਾ ਹੱਲ ਤਾਂ ਇਹੀ ਹੈ ਵੀ ਪੰਚਾਇਤੀ ਤੌਰ ਤੇ ਸਾਂਝੇ ਵੇਚੇ ਜਾਣ ਜੀ, ਸਾਂਝੇ ਵੇਚ ਕੇ ਦੋ ਹਿੱਸੇਦਾਰ ਆਪਦਾ ਪੈਸੇ ਵੰਡ ਲੈਣੇ ਜੀ ਸਾਂਝੇ ਵੇਚ ਕੇ, ਜਾਂ ਉਹਦੀ ਲੱਕੜ ਹੈ ਜਿਹੜੀ ਵੱਢ ਕੇ ਅੱਧੋ ਅੱਧ ਕਰ ਲੈਣਗੇ ਦੋ ਜਣੇ।
ਠੀਕ ਆ, ਬਿਲਕੁਲ ਇਹੀ ਹੱਲ ਹੈ ਜੀ।
ਇਹੀ ਹੱਲ ਹੈ ਇਹਦਾ, ਹੋਰ ਤਾਂ ਕੋਈ ਹੱਲ ਨਹੀਂ ਇਹਦਾ ਜੀ।
ਬਾਕੀ ਦਾ ਨਹੀਂ ਫਿਰ ਲੜਾਈ ਝਗੜੀ।
ਲੜਾਈ ਝਗੜੇ ਪਤਾ ਕੀ ਹੈ, ਜਦੋਂ ਸਾਂਝੀ ਵੱਟ ਤੇ ਲੱਗਿਆ ਹੁੰਦਾ ਕਹਿੰਦਾ ਮੇਰੇ ਕਣੀ ਹੈ, ਉਹ ਕਹਿੰਦਾ ਮੇਰੇ ਕਣੀ ਹੈ, ਉਹ ਫਿਰ ਮਿੰਨਤੀਆਂ ਕਰਾਉਂਦੇ ਰਹਿੰਦੇ ਨੇ, ਥਾਣੇ ਜਾਂਦੇ ਨੇ।
ਹਾਂ ਜੀ ਹਾਂ,
ਕਈ ਵਾਰ ਤਾਂ ਅਸੀਂ ਦੇਖਦੇ ਹਾਂ ਦਰਖਤ 2000 ਦਾ ਨਹੀਂ ਹੁੰਦਾ, ਲੋਕ ਆਪਦੀ ਇੱਜ਼ਤ ਬੇਇੱਜ਼ਤੀ ਦਾ ਮਸਲਾ ਬਣਾ ਕੇ ਲੱਖਾਂ ਰੁਪਏ ਲਾ ਬੈਠਦੇ ਨੇ ਜੀ, ਕੋਰਟਾਂ 'ਚ ਬਰਬਾਦ ਹੁੰਦੇ ਨੇ ਜੀ।
ਬਹੁਤ। ਹੂੰ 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 ਹਾਂ ਹਾਂ,
ਇਸੇ ਕਰਕੇ ਆਪਾਂ ਕਹਿੰਦੇ ਵੀ ਸਾਂਝੀ ਵੱਟ ਤੇ ਨਾ ਇਹ ਲਾਏ ਜਾਣ ਤਾਂ ਜ਼ਿਆਦਾ ਬਿਹਤਰ ਹੈ, ਕਿਉਂਕਿ ਲੜਾਈ ਦਾ ਘਰ ਬਣ ਜਾਂਦੇ ਨੇ।
ਨਾ ਲਾਏ ਨਾ ਹੀ ਲਾਏ, ਬਿਲਕੁਲ।
ਉਹ ਅਗਲਾ ਵੱਟ ਵੱਢ ਕੇ ਆਪਦੇ ਕਣੀ ਰਲਾਉਣ ਦੀ ਕੋਸ਼ਿਸ਼ ਕਰਦਾ, ਦੂਆ ਆਪਦੇ ਕਣੀ ਰਲਾਉਣ ਦੀ ਕੋਸ਼ਿਸ਼ ਕਰਦਾ ਵੀ ਦਰਖਤ ਮੇਰਾ ਬਣ ਜੇ। ਜਦੋਂ ਵੱਡਾ ਹੁੰਦਾ ਉਦੋਂ ਬਾਅਦ ਫਿਰ ਇਹ ਲੜਾਈਆਂ ਦੇ ਝਗੜੇ ਹੀ ਨੇ ਜੀ।
ਹੂੰ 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 ਝਗੜੀ ਨੇ।
ਗਿਰਿੰਦਗਾਨ ਉਹ ਹੁੰਦਾ ਜਿਹੜੇ ਬੰਦੇ ਨੇ ਤਬਾਦਲੇ 'ਚ ਜ਼ਮੀਨ ਲਈ ਹੈ। ਤਬਾਦਲੇ 'ਚ ਲੈਣ ਵਾਲੇ ਬੰਦੇ ਨੂੰ ਤਬਾਦਲਾ ਗਿਰਿੰਦਗਾਨ ਕਿਹਾ ਜਾਂਦਾ ਹੈ।
ਠੀਕ ਆ।
ਜਿਹੜਾ ਤਬਾਦਲੇ 'ਚ ਦੇ ਰਿਹਾ ਉਹਨੂੰ ਤਬਾਦਲਾ ਦਰਿੰਦਾ ਕਿਹਾ ਜਾਂਦਾ, ਜਿਹੜਾ ਤਬਾਦਲੇ 'ਚ ਲੈ ਰਿਹਾ ਉਹਨੂੰ ਤਬਾਦਲਾ ਗਿਰਿੰਦਾ ਕਿਹਾ ਜਾਂਦਾ ਹੈ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ।
ਠੀਕ। ਇੱਕ ਮਿੰਨ ਜੁਮਲਾ ਜੀ।
ਮਿੰਨ ਜੁਮਲਾ ਸਾਂਝੀ ਚੋਂ ਹਿੱਸਾ ਮਿੰਨ, ਹਾਂ, ਮਿੰਨ ਜੁਮਲਾ ਜਾਣੀ ਕਿ ਜੁਮਲਾ ਤਾਂ ਹੋ ਗਿਆ ਸਾਂਝਾ, ਮਿੰਨ ਹੋ ਗਿਆ ਕੁਛ ਹਿੱਸਾ।
ਕੁਛ ਕਹਿ ਦਈਏ। ਠੀਕ ਆ। ਹਾਂਜੀ ਹਾਂ, ਟੁਕੜਾ ਕਹਿ ਦਈਏ ਜਾਂ ਕੁਛ। ਠੀਕ ਆ। ਇੱਕ ਬਾਇਆਨ, ਅੱਛਾ, ਇਹ ਇਕੱਠੀ ਆ ਗਈ ਇਹਦੇ ਵਿੱਚ।
ਕਿਵੇਂ ਪੜ੍ਹੋ ਕੀ ਸ਼ਬਦ ਹੈ?
ਤਬਾਦਲਾ ਗਿਰਿੰਦਾਗਨ ਬਾਇਆਨ ਜਮਾਬੰਦੀ।
ਹਾਂ, ਜਮਾਬੰਦੀ ਚ ਅੰਦਰਾਜ ਹੁੰਦਾ ਹੈ ਵੀ ਤਬਾਦਲਾ ਗਰਿੰਦਾ, ਤਬਾਦਲੇ 'ਚ ਕਿਸੇ ਬੰਦੇ ਨੇ ਜ਼ਮੀਨ ਲੈ ਲਈ, ਦੋ ਬੰਦਿਆਂ ਨੇ, ਇੱਕ ਬੰਦਾ ਗਾਹਾਂ ਉਹ ਚੋਂ ਬੈ ਕਰ ਰਿਹਾ ਕੁਛ ਜ਼ਮੀਨ, ਤਾਂ ਉੱਥੇ ਆ ਜਾਂਦਾ ਤਬਾਦਲਾ ਗਰਿੰਦਗਨ ਬਾਇਆਨ, ਉਹ ਵੀ ਤਬਾਦਲਾ ਗਰਿੰਦਾ ਜਿਹੜੇ ਤਬਾਦਲੇ 'ਚ ਜ਼ਮੀਨ ਲਈ ਆ ਉਹ ਬੰਦਾ ਗਾਹਾਂ ਬੈ ਕਰ ਰਿਹਾ।
ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ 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 ਆ। ਇੱਕ ਭਾਈ ਦੀ ਜ਼ਮੀਨ ਭਤੀਜੇ ਨੇ ਉਸ ਨੂੰ ਡਰਾ ਕੇ ਆਪਣੇ ਦੋ ਜਣਿਆਂ ਦੇ ਨਾਮ ਵਸੀਅਤ ਕਰਵਾ ਲਈ, ਇਹਦਾ ਕੀ ਹੱਲ ਹੈ ਜੀ?
ਜੇ ਹੁਣ ਡਰਾ ਕੇ ਕਰਾ ਲਈ, ਉਹ ਤਾਂ ਉਸ ਟਾਈਮ ਮੇਰੀ ਹੁਣ ਡਰਾ ਕੇ ਕਰਾ ਲਈ, ਜਾਂ ਤਾਂ ਉਹ ਨਾਲ ਦੀ ਨਾਲ FIR ਦਰਜ ਕਰਾਵੇ, ਉਸ ਤੋਂ ਬਾਅਦ ਜਿਹੜੇ ਬੰਦੇ ਤੋਂ ਡਰਾ ਕੇ ਕਰਾਈ ਹੈ ਉਹਨੂੰ ਤੜਾ ਵੀ ਸਕਦਾ ਉਹ ਬੰਦਾ।
ਠੀਕ ਆ।
ਜੇ ਡਰਾ ਕੇ ਕਰਾ ਲਈ, ਇੱਕ ਵਾਰੀ ਡਰਾ ਕੇ ਕਰਾ ਲਈ, ਉਸ ਤੋਂ ਬਾਅਦ ਜਾ ਕੇ ਤਹਿਸੀਲ 'ਚ ਤੜਾ ਦੇ ਉਹਨੂੰ ਜਿਹੜੇ ਬੰਦੇ ਨੇ ਕਰਾਈ ਹੈ ਨਾ।
ਹਾਂਜੀ ਹਾਂ। ਅੱਛਾ, ਜਿਹੜੇ ਬੰਦੇ ਨੇ ਕਰੀ ਆ।
ਸਪੋਜ਼ ਕਰੋ ਮੇਰੇ ਨਾਲ ਜ਼ਮੀਨ ਹੈ, ਮੈਂ ਇੱਥੋਂ ਕਿਸੇ ਨੇ ਡਰਾ ਕੇ ਵਸੀਅਤ ਕਰਾ ਲਈ, ਸਪੋਜ਼ ਕਰੋ ਤੁਸੀਂ ਕਰਾ ਲਈ, ਮੈਂ ਜਾ ਕੇ ਉਦੋਂ ਅਗਲੇ ਦਿਨ ਤਹਿਸੀਲ 'ਚ ਜਾ ਕੇ ਤੜਾ ਦੂੰਗਾ, ਮੈਥੋਂ ਜ਼ਬਰਦਸਤੀ ਵਸੀਅਤ ਕਰਾਈ ਤੀ, ਮੈਂ ਉਹ ਜਿਹੜੀ ਵਸੀਅਤ ਹੈ ਕੈਂਸਲ ਕਰਤਾ, ਉਹਦੀ ਕੀ ਵੈਲਿਊ ਹੈ ਜ਼ਬਰਦਸਤੀ ਕਰਾਈ ਦੀ?
ਹਾਂਜੀ, ਬਿਲਕੁਲ। ਠੀਕ ਆ, ਠੀਕ ਆ, ਠੀਕ ਹੈ ਜੀ।
ਉਹ ਤਾਂ ਤੜਾ ਸਕਦਾ ਨਾ ਆਪਾਂ। ਹਾਂ, ਇਹ ਤਾਂ ਜੇ ਤਾਂ ਜਾਣੀ ਕਿ ਜ਼ਬਰਦਸਤੀ ਪਹਿਲਾਂ ਵਸੀਅਤ ਕਰਾ ਲਈ, ਉਦੋਂ ਬਾਅਦ ਬੰਦਾ ਹੀ ਮਾਰਤਾ, ਫਿਰ ਤਾਂ ਮੁੱਦਾ ਖਤਮ ਹੋ ਗਿਆ ਜੀ।
ਫਿਰ ਤਾਂ ਮੁੱਦਾ ਖਤਮ ਹੋ ਗਿਆ,
ਠੀਕ ਹੈ ਨਾ ਜੀ? ਫਿਰ ਤਾਂ ਉਹ ਜਿਹੜਾ ਕਰਾ ਗਿਆ ਉਹਨੂੰ ਜਾਣੀ ਕਿ ਕੋਰਟ 'ਚ ਚੈਲੰਜ ਕਰਨਗੇ, ਉਹਦਾ ਕੋਈ ਸਬੂਤ ਜਾਣੀ ਕਿ ਕੋਰਟ 'ਚ ਹੋਊਗਾ ਗਵਾਹੀਆਂ ਦੇ ਆਧਾਰ ਤੇ, ਫਿਰ ਕਿਤੇ ਜਾ ਕੇ ਉਹ ਰੱਦ ਹੋਊਗੀ ਜੀ।
ਉਹ ਤਾਂ ਨਿਬੜ ਗਿਆ ਕੰਮ। ਹਾਂ ਹਾਂ ਜੀ ਜੀ, ਠੀਕ ਹੈ ਸਰ।
ਜੇ ਸਬੂਤ ਨਾ ਹੋਇਆ ਤਾਂ ਹੋ ਸਕਦਾ ਵੈਲਿਡ ਮੰਨੀ ਜਾਵੇ ਜੀ। ਇਹ ਤਾਂ ਅਦਾਲਤ 'ਚ ਅਗਾਂਹ ਪ੍ਰੂਫਾਂ ਦੇ ਆਧਾਰ ਤੇ ਗੱਲ ਚੱਲੂ ਜੀ, ਗਵਾਹੀਆਂ ਦੇ ਆਧਾਰ ਤੇ।
ਵੈਲ ਠੀਕ ਹੈ ਸਰ ਜੀ।
ਹੱਕਦਾਰ ਜੇ ਕੋਈ ਹੱਕੀ ਹੋਰ ਹੈਗਾ, ਤੁਹਾਡੇ ਨਾਲ ਗਲਤ ਹੋ ਗਈ, ਤਾਂ ਉਹ ਬੰਦਾ ਕੇਸ ਕਰ ਸਕਦਾ।
ਹਾਂਜੀ,
ਜੇ ਕਿਸੇ ਹੱਕੀ ਨੂੰ ਛੱਡ ਤਿਆ ਤਾਂ ਉਹ ਬੰਦਾ ਕੇਸ ਕਰ ਸਕਦਾ ਨਾ।
ਠੀਕ ਆ। ਜਿਵੇਂ ਦਾਦੀ ਦੇ ਦੋ ਮੁੰਡੇ ਹੋਣ ਵੀ ਉਹਦਾ।
ਹਾਂ, ਦੋ ਮੁੰਡੇ ਨੇ, ਇੱਕ ਇੱਕ ਦੇ ਪੋਤਾ ਪੋਤੀ ਨਾ ਹੋ ਗਈ, ਇੱਕ ਦੇ ਰਹਿ ਗਏ, ਜੇ ਤਾਂ ਉਹ ਵਸੀਅਤ ਕਰਾ ਗਈ ਫਿਰ ਤਾਂ ਗੱਲੇ ਖਤਮ ਹੈ।
ਹਾਂਜੀ ਹਾਂਜੀ
ਜੇ ਇਹਨਾਂ ਨੇ ਕਿਸੇ ਨੂੰ ਛੱਡਤਾ ਹਿੱਸੇਦਾਰ ਨੂੰ, ਹਾਂ, ਛੱਡ ਕੇ ਆਪਦੇ ਨਾਂ ਕਰਾ ਲਈ, ਫਿਰ ਤਾਂ ਉਹ ਬੰਦਾ ਇਤਰਾਜ਼ ਕਰੂਗੀ ਨਾ, ਉਹ ਤਾਂ ਇਤਰਾਜ਼ ਫਿਰ ਉਹ ਹੱਕ ਆਪਦਾ ਲਊਗਾ ਹੀ ਲਊਗਾ, ਉਹਨੂੰ ਜਾਇਜ਼ ਵੀ ਉਹਨੂੰ ਮਿਲਣਾ ਵੀ ਚਾਹੀਦਾ।
ਹਾਂਜੀ ਹਾਂਜੀ ਹਾਂ, ਉਹ ਤਾਂ ਜਾਇਜ਼ ਵੀ ਹੈ, ਮਿਲਣਾ ਵੀ ਚਾਹੀਦਾ। ਠੀਕ ਸਰ। ਹਾਂਜੀ, ਅਗਲਾ। ਮੇਰੇ ਨਾਮ 'ਤੇ 200 ਗਜ ਦਾ ਪਲਾਟ ਹੈ, ਮੈਂ ਉਹ ਦੋਨੋਂ ਬੇਟਿਆਂ ਦੇ ਨਾਮ 100-100 ਗਜ ਕਰਵਾਉਣਾ ਚਾਹੁੰਦਾ, ਤਾਂ ਕੋਈ ਭਵਿੱਖ ਵਿੱਚ ਕੋਈ ਦਿੱਕਤ ਤਾਂ ਨਹੀਂ ਆ ਸਕਦੀ?
ਇਹ 'ਚ ਕਾਹਦੀ ਦਿੱਕਤ ਆਊਗੀ? ਆਪਾਂ 100 100 ਗਜ ਤੋਂ ਉਹਨਾਂ ਦੋਵਾਂ ਨੂੰ ਕਰਾਤਾ, ਆਪਾਂ ਰਜਿਸਟਰੀ ਕਰਾ ਦਿੰਦੇ ਹਾਂ, ਬਲੱਡ ਰਿਲੇਸ਼ਨ 'ਚ ਰਜਿਸਟਰੀ ਕਰਾ ਦਾਂਗੇ। ਦਾਂਗੇ।
ਠੀਕ। ਅਗਰ ਸਰ ਮੰਨ ਲਓ ਆਹ ਸਾਂਝਾ ਪਲਾਟ ਆ 200 ਗਜ ਦਾ, ਇਹ 100 ਗਜ ਮੈਂ A ਨੂੰ ਕਰਾਤਾ, 100 ਗਜ B ਨੂੰ ਕਰਾਤਾ, ਜੇ ਕੱਲ੍ਹ ਨੂੰ B ਨੇ ਵੇਚਣਾ ਹੋਵੇ?
ਹਾਂ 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 ਹਾਂ, ਵੀ ਵੇਚ ਸਕਦਾ ਆਪਦਾ 1/2 ਹਿੱਸਾ।
ਅੱਛਾ ਜੀ,
ਹਾਂ, ਇਹ 'ਚ ਕੋਈ ਚੱਕਰ ਨਹੀਂ ਹੈ।
ਠੀਕ ਆ ਜੀ।